ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਲੈ ਕੇ ਆਏ ਜੀ। ਡਿਜ਼ਾਈਨ ਦੇਖੋ, ਪਿਓਰ ਸੁਪੀਰੀਅਰ ਕਾਟਨ ਵਿੱਚ ਡਿਜ਼ਾਈਨ ਆਊਗਾ ਤੇ ਹੁਣ ਨਾਲ ਦੁਪੱਟਾ ਵੀ ਆਊ ਮਸਲੀਨ ਦਾ ਜੀ। ਆਲ ਓਵਰ ਸੂਟ ਆਊਗਾ 5 ਮੀਟਰ ਜੀ, ਸੁਪੀਰੀਅਰ ਕਾਟਨ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਸੂਟ ਲੈ ਕੇ ਆਏ ਜੀ ਔਰ ਨਵੇਂ ਕਲਰ ਆਏ ਨੇ। ਫਰੋਜੀ ਕਲਰ ਆ ਗਿਆ ਫਸਟ, ਦੇਖੋ ਇਹਦੇ ਵਿੱਚ ਕਿੰਨਾ ਸੋਹਣਾ ਕਲਰ ਹੈ, ਕਿੰਨਾ ਸੋਹਣਾ ਉਠਾਅ ਪ੍ਰਿੰਟ ਦਾ ਜੀ। ਬਹੁਤ ਵਧੀਆ ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਆਈ ਆਪਣੇ ਕੋਲ ਦੁਪੱਟੇ ਨਾਲ। ਆਲ ਓਵਰ 5 ਮੀਟਰ ਸੂਟ ਹੈ ਤੇ ਦੁਪੱਟਾ ਆਊਗਾ ਵਿਸਕੋਸ ਮਸਲੀਨ ਦਾ। ਦੁਪੱਟਾ ਪੂਰਾ ਵਧੀਆ 2.5 ਮੀਟਰ ਦਾ ਦੁਪੱਟਾ ਜੀ। ਤੇ ਤੁਸੀਂ ਦੁਪੱਟੇ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਦੁਪੱਟਾ ਕਿਆ ਬਾਤ ਹੈ ਜੀ, ਬਹੁਤ ਸੋਹਣਾ ਦੁਪੱਟਾ ਪ੍ਰਿੰਟ ਆਊਗਾ ਜੀ। ਤੇ ਰੰਗ ਆਉਣਗੇ ਤਿੰਨ ਇਹਦੇ ਵਿੱਚ। ਫਸਟ ਫਰੋਜੀ ਕਲਰ ਆਊਗਾ, ਦੂਜਾ ਆਊਗਾ ਪਿੰਕ ਕਲਰ ਇਹਦੇ ਵਿੱਚ। ਲਓ ਜੀ, ਪਿੰਕ ਕਲਰ ਆ ਗਿਆ ਇਹਦੇ ਵਿੱਚ, ਨੈਕਸਟ ਆਊਗਾ ਇਹਦੇ ਵਿੱਚ ਬਲੈਕ। ਤਿੰਨ ਕਲਰ ਨੇ ਤੇ 1300 ਰੁਪਏ ਦੇ ਰੇਟ ਦੇ ਵਿੱਚ ਹੈ ਸਿਰਫ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ ਜੀ। ਬਹੁਤ ਸੋਹਣੇ ਰੰਗ ਆ ਗਏ ਜੀ, ਤਿੰਨ ਕਲਰ ਨੇ, ਪਿੰਕ ਦੁਪੱਟੇ ਨਾਲ ਤੇ ਬਲੈਕ ਫਰੋਜੀ। ਸਿਰਫ 1300 ਰੁਪਏ ਦੇ ਰੇਂਜ ਦੇ ਵਿੱਚ ਆਇਆ ਜੀ ਆਰਟੀਕਲ। ਬਹੁਤ ਵਧੀਆ ਕਲੈਕਸ਼ਨ ਆਈ ਹੈ, ਬ੍ਰਾਂਡ ਏਕੇ ਟੈਕਸ ਦਾ ਜੀ। ਡਿਜੀਟਲ ਪ੍ਰਿੰਟ ਦਾ ਸੂਟ ਦੁਪੱਟੇ ਨਾਲ 1300 ਰੁਪਏ ਦਾ ਰੇਟ। ਲਓ ਜੀ, ਦੁਪੱਟਾ ਆਊਗਾ 2.5 ਮੀਟਰ ਦਾ ਜੀ। ਆਨਲਾਈਨ ਪੇਮੈਂਟ ਤੇ 60 ਰੁਪਏ ਸ਼ਿਪਿੰਗ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ ਜੀ। ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ 9569984222 ਤੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਸ਼ਾਪ ਤੇ ਵਿਜ਼ਿਟ ਕਰਨਾ, ਅਲੀਸ਼ੇਰ ਵਾਲਿਆਂ ਦਾ ਕੱਪੜੇ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਤਿੰਨ ਕਲਰ ਨੇ, ਪਿੰਕ, ਬਲੈਕ ਤੇ ਫਰੋਜੀ।